ਸਿੰਮਾ, ਅਸੀਂ ਚੱਲੇ ਸ਼ਹਿਰ ਨੂੰ ਤੇ ਤੂੰ ਘਰ ਦਾ ਸਾਰਾ ਕੰਮ ਸਾਂਭ ਲਈ ਹੈਂ।
ਮੰਮੀ ਜੀ, ਫਿਕਰ ਨਾ ਕਰੋ, ਕੰਮ ਮੈਂ ਸਾਰਾ ਕਰ ਲੈਣਾ ਵਾ। ਤੁਸੀਂ ਲੈ ਜਾਓ ਸੰਦੀਪ ਨੂੰ ਨਾਲ, ਉਹਦੀ ਪਸੰਦ ਦਾ ਜਿਹੜਾ ਜਿਹੜਾ ਸੂਟ ਕਹਿੰਦੀ ਬਣਾ ਦਿਓ।
ਚਲੋ ਕੋਈ ਨਹੀਂ, ਉਹ ਤੇ ਜਿਹੜਾ ਹੁਣ ਪਸੰਦ ਆਊਗਾ ਉਹਦੇ ਬਣਾ ਦਾਂਗੇ।
ਮੈਂ ਇਸੇ ਕਰਕੇ ਉਹਨੂੰ ਘੱਲ ਦੇਣ ਲੱਗੀ ਆ। ਕੋਈ ਗੱਲ ਨਹੀਂ, ਉਹ ਸਹੀ ਖਰੀਦਣੇ ਕੱਪੜੇ ਉਹਨੇ, ਮੈਂ ਤੇ ਉਹਦੀ ਪਸੰਦ ਦੇ ਪਾ ਹੀ ਲੈਣੇ ਆ।
ਆਹੋ
ਨਾ ਮੈਂ ਕਦੀ ਤੁਹਾਡੀ ਪਸੰਦ ਦੇ ਮਾੜੇ ਆਖੇ ਆ, ਨਾ ਮੈਂ ਕਦੀ ਉਹਦੀ ਪਸੰਦ ਦੇ ਮਾੜੇ ਆਖੇ ਆ।
ਆਹੋ,
ਇਹ ਖੁਸ਼ ਰਹਿਣੀ ਚਾਹੀਦੀ ਆ। ਤੁਸੀਂ ਜਾ ਕੇ ਤੇ ਆਇਓ ਛੇਤੀ, ਅੱਗੇ ਧੁੱਪ ਬੜੀ ਆ।
ਤਾਂਹੀਓ ਤੇ ਉਹਨੂੰ ਖਾਣਾ ਨਾਲ ਵੀ ਚੱਲ ਉਹਦੇ ਪਸੰਦ ਨਹੀਂ ਆਉਂਦੇ ਤੇ ਤੇਰੇ ਤੇ ਪੁੱਤ ਆ ਹੀ ਜਾਣੇ ਆ।
ਚੱਲ ਠੀਕ ਆ, ਲੜਾਈ ਨਹੀਂ ਹੋਣੀ ਚਾਹੀਦੀ।
ਹਮ।
ਮੈਂ ਜਿੱਦਾਂ ਤੁਸੀਂ ਕਹੋ ਮੈਂ ਉਦਾਂ ਤੁਹਾਡੇ ਨਾਲ ਹੀ ਆ।
ਚੱਲ ਠੀਕ ਆ, ਚੰਗਾ। ਚਲੋ ਆ ਸੰਦੀਪ, ਚਲੋ ਬਾਹਰ ਬੈਠਨੇ ਆ ਉੱਥੇ ਹੈਂ।
ਜਾਓ। ਚੰਗਾ ਦੀਦੀ।
ਬਈਏ ਬਹਿ ਜਾ। ਹਾਂਜੀ, ਬਹਿ ਗਏ।
ਤਿੱਖੜ ਦਿਨ ਚੜ੍ਹ ਆਇਆ ਵਾ, ਮਜ਼ੇ ਨਾਲ ਮਾਰ ਕੇ ਸਾਲ ਤੇ ਬਹਿ ਜਾਂਦੀ ਆ ਮਗਰ। ਜਦੋਂ ਵੇਖੋ ਤਿਆਰ ਹੀ ਰਹਿੰਦੀ ਆ। ਜਿੰਨੀ ਖੁਸ਼ ਇਹ ਲੀੜਾ ਕੱਪੜਾ ਬਣਾਉਣ ਵਿੱਚ ਵਾ, ਇੰਨੇ ਚਾਅ ਨਾਲ ਘਰ ਦਾ ਕੰਮ ਕਰੇ ਤੇ ਮੈਨੂੰ ਲਾਗੋਂ ਦੁੱਗਣਾ ਚਾਅ ਨਾ ਚੜੇ। ਘਲਾ ਵੀ ਦਿੱਤਾ ਵਾ, ਹੁਣ ਉੱਥੋਂ ਚਾਰ ਸੌ ਨਾਲ ਲੀੜਾ ਕੱਪੜਾ ਖਰੀਦ ਲਿਆਵੇ ਤਾਂ ਵੀ ਆ। ਜਿੰਨਾ ਚਿਰ ਆਉਂਦੇ ਨਹੀਂ ਆ, ਜਾਨ ਸਹਿ ਸਹੀ ਕਰਦੀ ਆ। ਡੈਡੀ ਦਾ ਵੀ ਸੁਭਾਅ ਗਰਮ ਆ ਤੇ ਗਾੜੀ ਇਹਦਾ ਵੀ ਸੁਭਾਅ ਗਰਮ ਵਾ। ਪਤਾ ਨਹੀਂ ਕੀ ਚੱਕਰ ਕੀ ਆ, ਇੰਨੀ ਨਹੀਂ ਹੈਗੀ ਸਮਝ ਕਿ ਚੱਲ ਬਜ਼ੁਰਗ ਸਿਆਣੇ ਜਿਹੜੇ ਘਰ ਵਿੱਚ ਰਹਿਣ ਦੇ ਆ, ਉਹਨਾਂ ਦਾ ਜ਼ਿੰਦਗੀ ਹੰਢਾਉਣ ਦਾ ਤਜਰਬਾ ਵਾ। ਜੋ ਕਹਿੰਦੇ ਆ ਉਹ ਇਹਨੂੰ ਸਮਝ ਲੈਣਾ ਚਾਹੀਦਾ ਵਾ। ਗਾੜੀ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਹੀ ਸੰਭਾਲਣੀ ਆ, ਕਮ ਸੇ ਕਮ ਬੰਦਾ ਸਿੱਖਦਾ ਹੀ ਆ। ਪਰ ਨਾ, ਇੰਨੀ ਗੱਲ ਖੁੱਥੇ ਇਹਦੇ ਮਨ ਦੇ ਵਿੱਚ। ਉਹੋ ਜਿਹੇ ਭਾਜੀ ਆ, ਇਹਦੀ ਹਰ ਗੱਲ ਦੇ ਵਿੱਚ ਹਾਂ ਨਾ ਹਾਂ ਮਿਲਾ ਛੱਡਦੇ ਆ।
ਮਾਨਤ ਪੁੱਤ। ਹਾਂਜੀ ਮੰਮਾ ਜੀ।
ਉਰੇ ਆ, ਕਿੰਨਾ ਕੁ ਨਿਬੇੜਿਆ ਕੰਮ?
ਮੰਮਾ, ਮੈਂ ਸਾਰਾ ਕਰਤਾ, ਰਸੋਈ ਦੇ ਡੱਬੇ ਡੁੱਬੇ ਸਾਫ਼ ਕਰਤੇ ਆ, ਸਲੈਬ ਵੀ ਸਾਫ਼ ਕਰਤੀ ਆ।
ਰੋਟੀ ਖਾ ਲਈ?
ਨਹੀਂ, ਰੋਟੀ ਖਾਣੀ ਹਲੇ।
ਚੱਲ ਮੇਰਾ ਪੁੱਤ ਰੋਟੀ ਖਾ, ਰੋਟੀ ਖਾ ਕੇ ਤੇ ਪੜ੍ਹ ਲੈ ਥੋੜਾ ਬਹੁਤਾ।
ਹਾਂਜੀ। ਪੜ੍ਹ ਲੈਣੀ, ਕੋਈ ਨਹੀਂ।
ਚਾਚੀ ਤੇਰੀ ਹੋਣੀ ਕੱਪੜੇ ਬਣਾਉਣ ਗਏ ਆ।
ਤੇ ਚਾਚੀ ਘਰੇ ਰਹਿ ਪੈਂਦੀ।
ਉਹ ਤੋਂ ਘਰ ਰਹਿਣ ਵਾਲੀ ਆ, ਤੈਨੂੰ ਲੱਗਦਾ ਵੀ ਉਹ ਘਰ ਰਹਿ ਪਊਗੀ?
ਪਰ ਚਾਹੀਦਾ ਸੀ ਚਾਚੀ ਨੂੰ ਘਰੇ ਰਹਿਣਾ।
ਕਦੀ ਵੀ ਨਹੀਂ। ਉਹਨੇ ਤੇ ਇੱਕ ਵਾਰੀ ਵੀ ਨਹੀਂ ਆਖਿਆ ਦੀਦੀ ਤੂੰ ਜਾਣਾ ਕਿ ਨਹੀਂ ਜਾਣਾ।
ਹੂੰ।
ਮੈਂ ਫਿਰ ਵੀ ਮੰਮੀ ਨੂੰ ਆਖਿਆ ਚਲੋ ਲੜਾਈ ਨਾ ਹੋਊਗੀ, ਕੋਈ ਗੱਲ ਨਹੀਂ, ਲੈ ਜਾ ਨਾਲ ਇਹਨੂੰ ਤੇ ਜਿੱਦਾਂ ਦੇ ਆਂਦੀ ਇਹਦੇ ਪਸੰਦ ਦੇ ਕੱਪੜੇ ਬਣਾ ਲਿਆ।
ਹੁਣ ਤੁਹਾਡੇ ਨਾਲ ਕਿੱਦਾਂ ਦੇ ਬਣਾਉਂਦੀ ਆ, ਜਿੱਦਾਂ ਦੇ ਬਣਾਉਣਗੇ ਪੁੱਤ ਚੁੱਪ ਕਰਕੇ ਪਾ ਲਿਓ।
ਹਾਂ, ਠੀਕ ਆ ਮੰਮਾ।
ਜਿੱਦ ਨਹੀਂ ਕਰੀਦੀ ਹੋਈ ਦੀ।
ਠੀਕ।
ਕੱਪੜੇ ਤੇ ਕੱਪੜੇ ਹੁੰਦੇ ਆ, ਬੰਦੇ ਦੇ ਔਗੁਣਾ ਤੇ ਔਗੁਣਾ ਤੋਂ ਹੀ ਪਤਾ ਲੱਗਦਾ ਵਾ।
ਹਾਂਜੀ ਮੰਮੀ ਜੀ।
ਠੀਕ ਆ?
ਠੀਕ।
ਕੱਪੜੇ ਦੇ ਨਾਲ ਕੋਈ ਬਹੁਤੀ ਜ਼ਿਆਦਾ ਗੱਲ ਨਹੀਂ ਹੁੰਦੀ। ਬੰਦਾ ਸੋਹਣਾ ਹੋਣਾ ਚਾਹੀਦਾ ਵਾ, ਕੱਪੜੇ ਜਿੱਦਾਂ ਦੇ ਮਰਜ਼ੀ ਹੋਣ ਜੱਚ ਹੀ ਜਾਂਦੇ ਆ। ਤੁਸੀਂ ਮੇਰੇ ਪੁੱਤ ਜਿਹੜੇ ਮਾੜੇ ਹੈ, ਤਾਂ ਰੱਬ ਨੇ ਸੋਹਣੀਆਂ ਸ਼ਕਲਾਂ ਦਿੱਤੀਆਂ ਵਾ, ਐਵੇਂ ਜਦੋਂ ਲਿਆਊਗੀ ਤੇ ਨੱਕ ਬੁੱਲ ਨੀ ਵਟਣੇ।
ਹਾਂਜੀ। ਹਾਂਜੀ।
ਠੀਕ ਆ?
ਠੀਕ ਆ।
ਘਰ ਵਿੱਚ ਜਿਹੜੀ ਆ ਸ਼ਾਂਤੀ ਬਣੀ ਰਵੇ।
ਠੀਕ।
ਜਦੋਂ ਤੂੰ ਮੇਰਾ ਪੁੱਤ ਸਿਆਣਾ ਹੋ ਜਾਏਗਾ ਨਾ, ਆਪਣੀ ਮਰਜ਼ੀ ਦੇ ਜਿੱਦਾਂ ਮਰਜ਼ੀ ਬਣਾ ਲਿਆ ਕਰੀ।
ਠੀਕ।
ਹੈਂ? ਚੱਲ ਠੀਕ ਆ, ਤੇ ਹੁਣ ਖਾ ਲਾ ਰੋਟੀ, ਮੈਂ ਕੱਪੜੇ ਦੋ ਕੁ ਧੋ ਲਿਆਵਾਂ।
ਠੀਕ ਆ। ਠੀਕ।
ਮੰਮੀ ਦਾ ਹੀ ਸੂਟ ਆ, ਬਾਕੀ ਸਵੇਰੇ ਉੱਠ ਕੇ ਨਹਾ ਲਿਆ ਸੀਗਾ। ਇੰਨੇ ਕੁ ਨੂੰ ਕੀ ਮਸ਼ੀਨ ਦੇ ਵਿੱਚ ਪਾ ਕੇ ਘੁਮਾਈ ਫਿਰਨਾ ਵਾ। ਹੱਥ ਨਾਲ ਧੋਊਂਗੀ ਤੇ ਚੱਲ ਬਾਹਾਂ ਵੀ ਕੰਮ ਕਰਦੀਆਂ ਰਹਿੰਦੀਆਂ, ਉਹਨਾਂ ਚਿਰ ਨੂੰ ਉਹਨਾਂ ਵੀ ਆ ਹੋ ਜਾਣਾ ਵਾ। ਵਿਆਹ ਦਾ ਤੇ ਐਂ ਚਾਅ ਚੜਦਾ ਵਾ ਜਿੱਦਾਂ ਕਿਤੇ ਮੇਲੇ ਮੱਸਿਆ ਦਾ ਚਾਅ ਚੜਦਾ ਇਹਨੂੰ ਜਾਣ ਦਾ। ਇੰਨਾ ਕੰਮ ਦਾ ਚੜੇ ਤੇ ਮੇਰੇ ਵਰਗੀ ਦੀ ਜਾਨ ਨਾ ਸੌਖੀ ਹੋਵੇ ਨਾਲ, ਪਰ ਇੰਨਾ ਕਿੱਥੋਂ ਸੁੱਖ ਤੇ ਕਰਮਾਂ 'ਚ ਲਿਖਿਆ ਹੀ ਨਹੀਂ ਕਿਤੇ।
ਚੱਲ ਲੰਘ ਜਾ ਗਾਂਹ।
ਹਲੋ ਪਾਣੀ, ਬੜੀ ਛੇਤੀ ਆਏ ਮੰਮੀ ਜੀ।
ਆਹੋ, ਛੇਤੀ ਆਉਣਾ।
ਮੈਂ ਨਹੀਂ ਪੀਣਾ ਦੀਦੀ। ਸੰਦੀਪ ਬੜਾ ਗਈ ਆ, ਕਹਿੰਦੀ ਮੈਂ ਨਹੀਂ ਪੀਣਾ।
ਨਿੰਬੂ ਪਾਣੀ ਕੀ ਪੀਣਾ ਸਿੰਮਾ, ਇਹ ਜਨਾਨੀ ਨੇ ਤਾਂ ਸਾਨੂੰ ਖਾ ਹੀ ਲਿਆ।
ਚੱਲ ਮੈਂ ਡੈਡ ਨੂੰ ਪਾਣੀ ਦੇਵਾਂ ਫਿਰ।
ਚੱਲ ਦੇ ਆ, ਫੇਰ ਕਰਦੀ ਆ ਗੱਲ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ ਸਿੰਮਾ, ਸੂਟ ਲਏ, ਤੇਰਾ ਵੀ ਲਿਆ, ਇਹਦਾ ਵੀ ਲਿਆ, ਇਹ ਇਹ ਹੋਰ ਸੂਟ ਨੂੰ ਆਂਦੀ ਵੀ ਆਹ ਵੀ ਮੈਂ ਲੈਣਾ। ਸਿੰਮਾ, ਉਹ ਮਹਿੰਗਾ ਬੜਾ ਸੀ, ਕੀ ਕਰਦੇ ਅਸੀਂ, ਘਰ ਵੱਲ ਵੀ ਵੇਖਣਾ ਪੈਂਦਾ ਵਾ। ਹੂੰ ਇਹਨੇ ਤੇ ਉੱਥੇ ਸਾਨੂੰ ਖਾ ਹੀ ਲਿਆ ਸਿੰਮਾ, ਇਹਨੇ ਸਾਡੀ ਇੰਨੀ ਬੇਇੱਜ਼ਤੀ ਕੀਤੀ ਉੱਥੇ, ਇੰਨਾ ਰੌਲਾ ਪਾਇਆ ਉੱਥੇ, ਬਾਹਾਂ ਮਾਰ ਮਾਰ ਸਾਡੇ ਨਾਲ ਇੰਨੀਆਂ ਗੱਲਾਂ ਕਰੇ, ਮੈਂ ਆਹ ਨੀ ਆਹ ਲੈਣਾ, ਮੈਂ ਆਹ ਨੀ ਆਹ ਲੈਣਾ।
ਮੰਮੀ ਇਹੋ ਲੜਾਈ ਤੋਂ ਡਰਦੀ ਨੇ ਤੇ ਮੈਂ ਇਹਨੂੰ ਘੱਲਿਆ ਵਾ ਵੀ ਚੱਲ ਕੋਈ ਨਹੀਂ ਆਪਣੀ ਪਸੰਦ ਦੇ ਲੈ ਆਊਗੀ, ਘਰ ਵਿੱਚ ਕੁਝ ਏਦਾਂ ਦਾ ਨਾ ਹੋਵੇ, ਪਰ ਫਿਰ ਵੀ ਉਹ ਗੱਲ।
ਇਹੋ ਕਰਕੇ ਤੇ ਅਸੀਂ ਖੜਿਆ ਵੀ ਘਰ 'ਚ ਲੜਾਈ ਨਾ ਪਾਵੇ। ਇਹਨੇ ਤਾਂ ਸਾਡੀ ਉੱਥੇ ਬੇਇੱਜ਼ਤੀ ਕੀਤੀ ਕਹਿ, ਇਹਨੂੰ ਤੇ ਗਾਂਹ ਤੋਂ ਮੈਂ ਨਾਲ ਨਹੀਂ ਖੜਨਾ। ਮੈਂ ਤੇ ਇਸੇ ਕਰਕੇ ਤੈਨੂੰ ਛੱਡ ਗਈ ਵੀ ਚੱਲ ਇਹਨੇ ਕਿਹੜੀ ਵਿਚਾਰੀ ਨੇ ਕੋਈ ਗੱਲ ਕਰਨੀ। ਇਹ ਤਾਂ ਪਤਾ ਨਹੀਂ ਕਿੱਥੋਂ ਚਲਾਕੋ ਐਡੀ ਆ ਗਈ ਮੇਰੇ ਘਰ।
ਚੱਲ ਕੋਈ ਨਹੀਂ, ਗਰਮ ਨਾ ਹੋ, ਸਾਫ ਲਿਆਂਦੀ ਬਣਾ ਕੇ।
ਹੈਂ? ਛਾਪ ਤੇ ਲੈਣਤੀ ਆ ਸਿੰਮਾ, ਕੱਪੜੇ ਵੀ ਓਦਾਂ ਆਉਂਦੇ ਆ, ਪਰ ਇਹਦੇ ਤੇ ਪਹਿਲੋਂ ਪਸੰਦ ਹੀ ਨਾ ਕੋਈ ਆਵੇ, ਨੱਕ ਤੇ ਹੀ ਨਾ ਚੜੇ।
ਹੂੰ।
ਜੇ ਨੱਕ ਤੇ ਚੜਿਆ ਚੜਿਆ ਤਾਂ ਉਹ ਤੇ ਖਰੇ ਦਸ ਹਜ਼ਾਰ ਵਾਲਾ।
ਨਹੀਂ, ਐਦਾਂ ਲੜਾਈ ਝਗੜਾ ਪਾ ਕੇ ਕੱਪੜੇ ਸਵਾ ਕੇ ਪਾ ਕਿੱਦਾਂ ਲਊਗੀ? ਚਾਅ ਚਾਅ ਨਾਲ ਵਿਆਹ ਵੇਖ ਕਿੱਦਾਂ ਲਊਗੀ?
ਇਹਨੂੰ ਚਾਅ ਕਾਹਦਾ ਵਾ? ਇਹਨੇ ਤੇ ਸਾਡੇ ਚਾਅ ਹੀ ਲਾਹ ਤੇ।
ਚੱਲ ਕੋਈ ਨਹੀਂ, ਗਰਮ ਨਾ ਹੋ, ਪੁੱਛ ਲੈਣੀ ਮੈਂ ਜਾ ਕੇ।
ਪੁੱਛ ਲਾ।
ਤੁਸੀਂ ਚੁੱਪ ਕਰਕੇ ਬਹਿ ਗਏ ਡੈਡੀ ਜੀ ਆਣ ਕੇ।
ਮੈਂ ਤੈਨੂੰ ਉਡੀਕਣ ਡਿਆ ਸੀ ਆ, ਮੈਂ ਕਿਹਾ ਸਾਹਬ ਵੀ ਵੇਖ ਲਾ, ਸਹੀ ਆਈ ਆ ਕਿ ਕਿੱਦਾਂ ਦੀ ਆ।
ਤੁਸੀਂ ਲਿਆਂਦੀ ਡੈਡੀ ਜੀ, ਸਹੀ ਹੋਣੀ ਆ।
ਆ ਵੇਖ ਲਓ।
ਵਧੀਆ ਵਾ ਕਿ ਜਿਹੜੀ ਤੁਹਾਡੀ ਖਰੀਦਦਾਰੀ ਮਾੜੀ ਥੋੜੀ ਕਿਤੇ।
ਇਹ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਦੀ ਤੁਸੀਂ ਆਖੀ ਜਾਂਦੇ, ਉਹ ਪੰਦਰਾਂ ਦੀ ਬਣੀ ਓ।
ਆਂਦੇ ਇਹ ਦਸ ਗਿਆਰਾਂ ਹਜ਼ਾਰ ਦੀ ਆ ਜਾਣੀ, ਪੰਦਰਾਂ ਹਜ਼ਾਰ ਦੀ ਆਈ ਆ ਸਿੰਮਾ।
ਮੰਮੀ, ਮਹਿੰਗਾਈ ਬੜੀ ਹੋ ਗਈ ਹੈ।
ਤੇ ਵੀਹ ਹਜ਼ਾਰ ਦਾ ਆਇਆ ਕੱਪੜਾ।
ਵਿਆਹ ਵੇਖਣਾ ਵੀ ਫਿਰ ਕਿਹੜਾ ਇੰਨਾ ਸੌਖਾ ਵਾ।
ਤੇ ਹਾਲੇ ਵੀ ਇਹ ਚਲਾਕੋ ਦੇ ਅਮ, ਨੱਕ ਤੇ ਨਹੀਂ ਚੜਦਾ ਕੁਛ ਵੀ। ਉੱਥੇ ਹਾਲੇ ਇਹਨੇ ਇੰਨਾ ਰੌਲਾ ਪਾਇਆ ਵੀ ਕਾਹਨੂੰ ਹੀ ਗੱਲਾਂ।
ਆ ਲੈ ਆ ਵੀ ਰੱਖ ਲੈ ਉੱਥੇ ਹੀ।
ਚੱਲ ਕੋਈ ਗੱਲ ਨਹੀਂ, ਤੁਸੀਂ ਮੈਂ ਬੈਠੋ ਆਰਾਮ ਦੇ ਨਾਲ। ਗੁੱਸਾ ਤੇ
ਰਾਮ ਨਾਲ ਕੀ ਬਹਿਣਾ ਵਾ, ਇਹਨੇ ਤਾਂ ਸਾਨੂੰ ਉੱਥੇ ਖਾ ਹੀ ਲਿਆ ਏਦਾਂ ਦੇ।
ਗੁੱਸਾ ਤੇ ਚਲੋ ਚੜਦਾ ਵਾ, ਮੰਮੀ ਦੱਸਣ ਡੇ ਮੈਨੂੰ ਬਾਹਰ ਵੀ, ਬਾਕੀ ਮੈਂ ਪੁੱਛ ਲੈਣੀ ਜਾ ਕੇ ਇਹਨੂੰ।
ਇਹ ਇਹਦੇ ਨਾਲੋਂ ਤਾਂ ਅਸੀਂ ਤੈਨੂੰ ਲੈ ਜਾਂਦੇ ਉਹ ਚੰਗਾ ਸੀ, ਇਹ ਅਸੀਂ ਜਾਣ ਕੇ ਲੈ ਗਏ।
ਇਹ ਲੜਾਈ ਦੇ ਦੁੱਖੋਂ ਤੇ ਇਹਨੂੰ ਖੜਿਆ, ਤੈਨੂੰ ਘਰ ਛੱਡ ਕੇ ਗਏ। ਇਹਨੇ ਲੜਾਈ ਫੇਰ ਉੱਥੇ ਇਹੋ ਹੀ ਰੱਖੀ।
ਉਹਦੇ ਦਿਮਾਗ 'ਚ ਜਿਹੜਾ ਕੀੜਾ ਵੜਿਆ ਉਹ ਨਿਕਲਦਾ ਨਹੀਂ ਨਾ। ਇਹਨਾਂ ਨੀ ਸਮਝਦੀ ਕਿ ਮੈਂ ਸਾਰਾ ਦਿਨ ਹੋ ਗਿਆ ਕਿਤੇ ਬਹਿ ਕੇ ਨਹੀਂ ਵੇਖਿਆ।
ਵੇਖਣਾ ਤਾਂ ਉੱਥੇ ਵਿਆਹ ਵਾ ਘੜੀ, ਇਹ ਖਰਚਿਆਂ ਨੂੰ ਵਹਿੰਦੀਆਂ ਨਹੀਂ।
ਵਿਆਹ ਤੇ ਕਾਹਦੇ ਚਾਅ ਰਹਿਣ ਦਿੱਤੇ ਇਹਨੇ ਤਾਂ ਸਾਡੇ ਉੱਥੇ ਚਾਅ ਲਾ ਤੇ ਇੰਨਾ ਰੌਲਾ ਪਾਇਆ, ਇੰਨੀ ਬੇਇੱਜ਼ਤੀ, ਲੋਕੀ ਵੇਖਣ ਖਲੋ ਖਲੋ ਕੇ ਵੀ ਇਹ ਕੌਣ ਆ ਇੰਨਾ ਬੋਲਦੀ ਆ ਇਹ।
ਉਹ ਦੁਕਾਨ ਵਾਲੇ ਵੀ ਵੇਖਣ ਵੀ ਇਹ ਚੰਗੇ ਨਵੇਂ ਗਾਹਕ ਆਏ ਆ।
ਨਹੀਂ, ਇਹਦੇ ਵਾਸਤੇ ਗੱਲ ਚੰਗੀ ਨਹੀਂ।
ਏਦਾਂ ਤੇ ਇਹਨੇ ਕੀਤੀ।
ਚੱਲ ਕੋਈ ਗੱਲ ਨਹੀਂ, ਤੁਸੀਂ ਆਪਣਾ ਪਾਓ ਲੰਮੇ, ਮੈਂ ਚਾਹ ਚੂਹ ਬਾਅਦ ਚ ਬਣਾਉਣੀ, ਪਹਿਲਾਂ ਇਹਨੂੰ ਮੈਂ ਪੁੱਛ ਲਾਂ।
ਪੁੱਛ ਲਾ।
ਆਹੋ ਪੁੱਛ।
ਸੰਦੀਪ, ਕਾਹਦੇ ਰੋਸੇ ਚੜੇ ਤੈਨੂੰ? ਉੱਠ ਕੇ ਗੱਲ ਕਰ।
ਦੱਸੋ।
ਦੱਸਣਾ ਦੱਸਣਾ ਕੀ ਆ ਤੈਨੂੰ? ਮੈਂ ਇਸੇ ਕਰਕੇ ਨਾਲ ਘੱਲਿਆ ਸੀ ਮੰਮੀ ਡੈਡੀ ਦੇ ਤੇ ਕੋਈ ਲੜਾਈ ਨਾ ਹੋਵੇ ਤੇ ਆਪਣੀ ਪਸੰਦ ਦੇ ਕੱਪੜੇ ਲੈ ਆਏਂਗੀ। ਮੰਮੀ ਇਹੋ ਦੱਸਣ ਡਿਆ ਕਿ ਤੂੰ ਉੱਥੇ ਵੀ ਹੁਣ ਕਪੱਤ ਪਾ ਕੇ ਫੇਰ ਆਈ ਆ।
ਤੁਸੀਂ ਮੈਨੂੰ ਅਲੋ ਕਰ ਕੱਲਿਆ ਵਾ, ਲੋਕੀ ਨਹੀਂ ਜਾਂਦੇ?
ਹਾਏ ਹਾਏ, ਲੋਕੀ ਜਾਂਦੇ ਆ, ਲੋਕੀ ਬਰਾਬਰ ਦਾ ਕੰਮ ਘਰੋਂ ਕਰਵਾ ਕੇ ਫੇਰ ਕਿਤੇ ਹਿੱਲਣ ਦਿੰਦੀਆਂ ਵਾ ਜਠਾਣੀਆਂ। ਤੈਨੂੰ ਮੈਂ ਸਵੇਰ ਦਾ ਕੋਈ ਕੰਮ ਨੂੰ ਹੱਥ ਲਾਉਣ ਦਿੱਤਾ?
ਤੇ ਜਦੋਂ ਦੀਦੀ ਤੁਸੀਂ ਜਾਂਦੇ ਹੀ ਹੋ, ਉਦੋਂ ਮੈਂ ਨਹੀਂ ਕਰਦਾ ਕੰਮ ਕਰਦੀ।
ਪਰ ਮੈਂ ਤੇਰੇ ਵਾਂਗੂ ਲੜ ਕੇ ਨਹੀਂ ਆਉਂਦੀ।
ਤੇ ਮੇਰੇ ਕੋਲ ਲੀਰਾਂ ਨਹੀਂ ਖਰੀਦੀਆਂ ਜਾਂਦੀਆਂ। ਜਿੱਦਾਂ ਦੀਆਂ ਚੀਜ਼ਾਂ ਨੂੰ ਇਹ ਹੱਥ ਪਾਉਂਦੇ ਆ ਨਾ, ਮਾੜਾ ਤੋਂ ਮਾੜਾ ਲੋਕ ਜਿਹੜਾ ਉਹ ਵੀ ਨਹੀਂ ਏਦਾਂ ਦੀ ਚੀਜ਼ ਪਾਉਂਦਾ।
ਛੱਡ ਦੇ ਸੰਦੀਪ ਗੱਲਾਂ, ਇੰਨੇ ਚਿਰ ਦੇ ਕੱਪੜੇ ਉਹਨਾਂ ਦੇ ਦਿੱਤੇ ਪਾਉਣ ਡੇ ਆ, ਲੀਰਾਂ ਹੀ ਪਾਉਣ ਡੇ ਸੀ।
ਦੀਦੀ, ਮੇਰੇ ਉਹ ਪਸੰਦ ਨਹੀਂ ਚੀਜ਼ ਆਉਂਦੀ ਜੋ ਇਹ ਲੈਂਦੇ ਆ, ਠੀਕ ਆ? ਮੈਂ
ਚਾਲਾਂ ਤੂੰ ਵੱਡੀਆਂ ਵੱਡੀਆਂ ਮਾਰਦੀ ਆ, ਦੋਵੇਂ ਜੀ ਕਿੱਦਾਂ ਖਪਣ ਡੇ ਵਿਚਾਰੇ, ਕੋਈ ਸ਼ਰਮ ਕਰ ਥੋੜੀ ਬਹੁਤੀ।
ਮੈਂ ਆਪਣੀ ਮਰਜ਼ੀ ਦਾ ਦੀਦੀ ਸ਼ੁਰੂ ਤੋਂ ਪਾਇਆ ਵਾ ਤੇ ਆਪਣੀ ਮਰਜ਼ੀ ਦਾ ਪਾਉਣਾ ਵਾ। ਮੈਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਆ ਕਿ ਤੂੰ ਆਹ ਪਾ, ਆਹ ਪਾ। ਮੈਂ ਆਪਣੀ ਪਸੰਦ ਦਾ ਹੀ ਪਾਉਣਾ ਜੋ ਵੀ ਆ।
ਮਤਲਬ ਤੂੰ ਰਲ ਕੇ ਨਹੀਂ ਚੱਲਣਾ? ਤੂੰ ਘਰ ਚ ਗੱਲ ਕਰਦੀ ਵੀ ਤੂੰ ਘਰ ਚੱਲਣ ਹੀ ਨਹੀਂ ਦੇਣਾ।
ਉਹ ਤੁਹਾਡੀ ਮਰਜ਼ੀ ਹੈ। ਮੈਂ ਘਰ ਚਲਾ ਕੋਈ ਰੋਕ ਟੋਕ ਨਹੀਂ ਹੈ ਮੇਰੇ ਵੱਲੋਂ, ਜਿੱਦਾਂ ਮਰਜ਼ੀ ਚਲਾਓ। ਮੈਂ ਕਿਸੇ ਗੱਲ 'ਚ ਤੁਹਾਡੀ 'ਚ ਦਖਲ ਦਿੰਨੀ? ਜੇ
ਤੂੰ ਦਖਲ ਤੇ ਨਹੀਂ ਦਿੰਨੀ, ਪਰ ਸਾਨੂੰ ਦੇਣਾ ਪੈਂਦਾ। ਮੁੰਡਾ ਵੀ ਤਾਂ ਆਪਣੀ ਮਰਜ਼ੀ ਦੇ ਨਾਲ ਘਰ ਦਿੱਤਾ ਵਾਂਡੇ।
ਜਦੋਂ ਬੱਚਾ ਜਿੱਦ ਕਰਦਾ ਏ, ਇੱਕ ਦੋ ਦਿਨ ਦੀ ਛੁੱਟੀ ਹੀ ਜੇ ਘੱਲਤਾ, ਫਿਰ ਕੀ ਹੋ ਗਿਆ?
ਜਿਹਦਾ ਬੱਚਿਆਂ ਦੇ ਨਹੀਂ ਪੁਗਾਈ ਦੀ ਆਈ ਸੰਦੀਪ।
ਕੋਈ ਨਹੀਂ ਦੀਦੀ, ਤੁਸੀਂ ਬਹੁਤਾ ਨਾ ਮੇਰੇ ਬਾਰੇ ਸੋਚਿਆ ਕਰੋ। ਮੈਨੂੰ ਪਤਾ ਮੈਂ ਆਪਣੀ ਜ਼ਿੰਦਗੀ ਕਿੱਦਾਂ ਕੱਢਣੀ ਆ ਤੇ ਮੇਰੇ ਬੱਚਿਆਂ ਨੇ ਕਿੱਦਾਂ ਮੈਂ ਰੱਖਣੇ ਆ, ਕਿੱਦਾਂ ਨਹੀਂ।
ਨਾ ਬੱਚੇ ਤੇਰੇ ਕੱਲੀ ਦੇ ਆ? ਤੇਰੇ ਅੱਜ ਤੋਂ ਸੋਚ ਲਿਆ ਕਰ, ਤੇਰੇ ਕੱਲੀ ਦੇ ਬੱਚੇ ਨਹੀਂ ਆ। ਇਹ ਪਰਿਵਾਰ ਜਿਹੜਾ ਬੈਠਾ ਵਾ ਨਾ ਰਲ ਕੇ, ਬਰਾਬਰ ਦਾ ਹੀ ਹੱਕ ਵਾ ਸਾਰਿਆਂ ਦਾ। ਕਿਉਂ ਨੀ ਤੇਰੇ ਦਿਮਾਗ ਦੇ ਵਿੱਚ ਗੱਲ ਪੈਂਦੀ?
ਮੈਨੂੰ ਪਤਾ ਵਾ ਜਿੰਨਾ ਕਿ ਮੇਰੇ ਬੱਚਿਆਂ ਨਾਲ ਤੁਸੀਂ ਕਰਦੇ ਹੀ ਹੋ।
ਪਤਾ ਨਹੀਂ ਤੈਨੂੰ ਕਿਹੜਾ ਉਲਟੀਆਂ ਸਿੱਧੀਆਂ ਮੱਤਾਂ ਦਿੰਦਾ ਰਹਿੰਦਾ ਵਾ। ਉਦਾਂ ਹੀ ਤੂੰ ਤੁਰੀ ਫਿਰਦੀ ਆ, ਉਦਾਂ ਹੀ ਨਾ ਤੈਨੂੰ ਕੋਈ ਪਤਾ ਲੱਗਦਾ ਨਾ ਲੈਣ ਨਾ ਦੇਣ। ਜੋ ਤੇਰੇ ਦਿਮਾਗ 'ਚ ਆਉਂਦਾ ਮਨ ਦੇ ਘੋੜੇ ਦੜਾਈ ਤੁਰੀ ਜਾਨੀ ਆ। ਕਿਤੇ ਮੇਰੇ ਨਾਲ ਵੀ ਰਲ ਕੇ ਤੁਰ ਪਾ।
ਚੱਲ ਦੀਦੀ, ਤੂੰ ਮੇਰੀ ਬਹੁਤੀ ਮਾਂ ਨਾ ਬਣਿਆ ਕਰ। ਮੈਨੂੰ ਸਾਰੀ ਸਮਝ ਵਾ ਮੈਂ ਕਿੱਦਾਂ ਰਹਿਣਾ, ਕਿੱਦਾਂ ਨਹੀਂ, ਕਿੱਦਾਂ ਆਪਣੇ ਬੱਚੇ ਰੱਖਣੇ ਆ।
ਹੱਦ ਹੋ ਗਈ ਤੇਰੇ ਵਾਲੀ। ਕਦੋਂ ਤੇ ਤੈਨੂੰ ਮੈਂ ਪਿਆਰ ਨਾਲ ਸਮਝਾਉਣ ਡਈ ਆ।
ਦੀਦੀ, ਮੈਂ ਤੁਹਾਨੂੰ ਦੱਸਾਂ, ਮੈਨੂੰ ਬਹੁਤਾ ਸਮਝਾਉਣ ਦੀ ਲੋੜ ਨਹੀਂ ਆ।
ਸਮਝਾਉਣ ਦੀ ਤੈਨੂੰ ਲੋੜ ਨਹੀਂ ਆ। ਸਿਰ ਦੇ ਵਾਲਾਂ ਨੂੰ ਪੈਣੀ ਤੂੰ ਹਰ ਵੇਲੇ। ਬੰਦੇ ਦੀ ਬਣ ਕੇ ਉੱਠ ਕੇ ਤੇ ਕੰਮ ਕਰ ਲੈ।
ਕੋਈ ਨਹੀਂ, ਮੈਂ ਕਰ ਲਊ, ਤੁਸੀਂ ਜਾਓ।
ਭੂਏ ਚੜਦੀ ਸਗੋਂ ਪਿਆਰ ਨਾਲ ਤੈਨੂੰ ਸਮਝਾਉਣ ਡਈ ਆ।
ਵੱਡੀ ਆਈ ਸਮਝਾਉਣ ਵਾਲੀ।
ਤੇਰਾ ਦਿਮਾਗ ਖਾਲੀ ਆ, ਰੱਬ ਨੇ ਤੂੜੀ ਦਾ ਸਮਝਾਉਣਾ ਹੀ ਤੇ ਸਮਝ ਜਾਨੀ ਓ।
ਜਾਂ ਭਰਿਆ।
ਉਹ ਤੇ ਜਿੱਦਾਂ ਦੇ ਤੇਰੇ ਫੈਸ਼ਨ ਵਾ, ਤੇਰੇ ਕੋਲ ਪੂਰੇ ਨਹੀਂ ਹੋਣੇ। ਤੇਰੇ ਕੋਲ ਉਹਦੇ ਬੰਦੇ ਦੀ ਕਮਾਈ ਵੱਧ ਵਾ, ਕਿਤੇ ਬੱਚੇ ਪੜ੍ਹਾ ਲਾ ਆਪਣੇ, ਵੇਖ ਲਾ ਆਪਣਾ ਕਿੱਦਾਂ ਦਾ ਮਹਿੰਗਾਈ ਕਿੱਦਾਂ ਚੱਲਣ ਡਈ ਆ, ਤੈਨੂੰ ਪਤਾ ਲੱਗਦਾ ਕਿ ਨਹੀਂ?
ਹੁਣ ਤੁਹਾਡੀ ਸਮਝਾਉਣ ਦੀ ਬਾਕੀ ਰਹਿ ਗਈ ਸੀ।
ਬਾਕੀ ਨਹੀਂ ਰਹਿ ਗਈ ਧੀਏ, ਕਮਾਈ ਵੀ ਵੇਖੀ ਦੀ ਹੁੰਦੀ ਆ। ਪਹਿਲਾਂ ਤੂੰ ਇਹ ਮੈਨੂੰ ਦੱਸ, ਕੁਲਵਿੰਦਰ ਕੋ ਉਦੋਂ ਤੂੰ ਪੈਸੇ ਚੋਰੀ ਲਏ, ਉਹ ਕਾਹਦੀ ਵਾਸਤੇ? ਸਾਡੇ ਦਿੱਤਿਆਂ ਤੇਰਾ ਢਿੱਡ ਨਹੀਂ ਭਰਦਾ?
ਤੇ ਮੈਂ ਆਪਣੇ ਬੰਦੇ ਕੋਲੋਂ ਇਹ ਤੁਹਾਡੇ ਕੋਲ ਨਹੀਂ ਮੰਗੇ।
ਤੇ ਬੰਦੇ ਦਾ ਜਦੋਂ ਗੁੱਸਾ ਨਹੀਂ ਤੂੰ ਵੇਖਿਆ, ਕਿੱਦਾਂ ਦਾ ਗੁੱਸਾ ਵੇਖੀ, ਜੇ ਤੈਨੂੰ ਦੱਸ ਪਤਾ ਦਊਗਾ ਇੱਕ ਵਾਰ।
ਉਹ ਨਹੀਂ ਮੈਨੂੰ ਕੁਛ ਆਂਦਾ, ਤੁਸੀਂ ਪੁੱਠੀਆਂ ਸਿੱਧੀਆਂ ਪੱਟੀਆਂ ਨਾ ਪੜਾਇਓ।
ਪੱਟੀਆਂ ਨਹੀਂ ਅਸੀਂ ਪੜਾਉਂਦੇ, ਘਰ ਵੱਲ ਵੇਖ ਲੈ ਆਪਣੇ ਵੱਲ। ਜੇ ਜੇ ਤੈਨੂੰ ਅੱਡ ਕਰ ਦਿੱਤਾ ਨਾ ਤੇ ਤੇਰੇ ਕੋ ਕੱਪੜੇ ਨਹੀਂ ਪੂਰੇ ਹੋਣੇ, ਰੋਟੀ ਵੀ ਨਹੀਂ ਪੂਰੀ ਹੋਣੀ ਤੇਰੇ ਕੋ।